ਅਸੀਂ ਸਿੰਘ ਆ, ਸਿੰਘ ਨਾਮ ਨੂੰ ਕਿਸੇ ਦੀ ਲੋੜ ਹੀ ਨਹੀਂ, ਮੁਹਤਾਜ ਨਹੀਂ ਕਿਸੇ ਚੀਜ਼ ਦਾ।
ਹੂੰ
ਅਸੀਂ ਉਦੋਂ ਦੇ ਹਾਂ ਜਦੋਂ ਫੇਸਬੁੱਕ ਵੀ ਚੱਲਦੀ ਸੀ, ਫੇਸਬੁੱਕ ਤਾਂ ਸਭ ਸਭ ਤੋਂ ਪੁਰਾਣੀ ਹੋਈ ਆ, ਤੇ ਫਿਰ ਬਾਅਦ ਵਿੱਚ ਟਿਕਟੋਕ ਵੀ ਆਈ।
ਹੂੰ
ਦੋ ਹਜ਼ਾਰ ਬਾਰਾਂ ਤੋਂ ਅਸੀਂ ਇਹ ਸਫ਼ਰ ਕਰ ਰਹੇ ਹਾਂ ਕਿ ਜਿਹੜੀ ਅੱਜ ਕੱਲ੍ਹ ਦੀ ਪਬਲਿਕ ਮੰਗਦੀ ਆ ਕਿ ਮੈਂ ਕਰ ਵੀ ਸਭ ਕੁਝ ਰਿਹਾ ਹਾਂ, ਐਕਟਿੰਗ ਵੀ ਸਾਰਾ ਕੁਝ ਕਰ ਰਿਹਾ, ਤੇ ਮੈਂ ਚੱਲ ਕਿਉਂ ਨਹੀਂ ਰਿਹਾ, ਚੱਕਰ ਕੀ ਆ ਬਾਈ?
ਹੂੰ
ਜਦੋਂ ਮੈਂ ਲੁੱਕ ਕ੍ਰੀਏਟ ਕੀਤੀ ਸੀ ਨਾ, ਮੈਂ ਇੱਕ ਚੀਜ਼ ਤੋਂ ਡਰਦਾ ਵੀ ਸੀ ਕਿ ਲੋਕੀ ਕੀ ਕਹਿਣਗੇ। ਹੁਣ ਜਿਵੇਂ ਟਿੱਕਾ ਹੈ, ਟਿੱਕਾ ਤੇ ਖੁਸਰੇ ਜਿਹਨੂੰ ਆਪਾਂ ਬਾਬੇ ਕਹਿੰਦੇ ਆ, ਹਨਾ, ਉਹਨਾਂ ਤੇ ਵੀ ਇਹ ਚੀਜ਼ ਲੱਗੀ ਹੁੰਦੀ ਆ। ਇੱਕ ਮਨ 'ਚ ਡਰ ਹੁੰਦਾ ਕਿ ਯਾਰ ਲੋਕੀ ਕਮੈਂਟ ਕਰਨਗੇ ਤੇ ਇਹੋ ਜਿਹਾ ਕੀ ਕਰਨਗੇ, ਹਨਾ। ਆਪਣੇ ਕਿਰਦਾਰ ਨੂੰ, ਇੱਕ ਟੈਲੈਂਟ ਨੂੰ ਅੱਗੇ ਲੈ ਕੇ ਆਉਣਾ, ਉਹ ਕਿਸੇ ਦੀ ਗੱਲਾਂ ਦਾ ਮੁਹਤਾਜ ਨਹੀਂ ਬਣ ਸਕਦਾ। ਜੇ ਚੰਗਿਆਈ ਆ ਤੇ ਬੁਰਾਈ ਵੀ ਨਾਲ ਹੀ ਆ।
ਹੂੰ
ਕਹਿੰਦੇ ਆ ਨਾ ਕਿ ਤੁਸੀਂ ਆਪਣਾ ਕਰਮ ਕਰੋ ਤੇ ਪਿੱਛੇ ਨਹੀਂ ਵੇਖਣਾ ਚਾਹੀਦਾ, ਸਾਨੂੰ ਪਿੱਛੇ ਕੀ ਕਹਿੰਦੇ ਪਏ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਸੋ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਇਹ ਜਿਹੇ ਸਿਤਾਰੇ ਦੇ ਨਾਲ ਜਿਨ੍ਹਾਂ ਨੂੰ ਤੁਸੀਂ ਲੁੱਕ ਵਾਈਜ਼ ਵੀ ਕਹੀਏ ਤੇ ਉਹਨਾਂ ਦੀ ਲੁੱਕ ਦੇਖ ਕੇ ਤੁਸੀਂ ਇੱਕ ਅੰਦਾਜ਼ਾ ਲਾ ਸਕਦੇ ਹੋ ਵੀ ਅੱਜ ਅੱਜ ਜੋਤ ਕੌਣ ਲੈ ਆਇਆ ਹੈ ਸਟੂਡੀਓ 'ਚ, ਵੀ ਉਹ ਕਈਆਂ ਨੇ ਦੇਖੇ ਵੀ ਹੋਣੇ ਤੇ ਕਈ ਸੋਚ ਰਹੇ ਹੋਣੇ ਵੀ ਅੱਜ ਅਸੀਂ ਬਾਬਾ ਲੈ ਆਏ ਹਾਂ, ਪਰ ਨਹੀਂ, ਇਹ ਉਹ ਐਜ਼ ਅ ਆਰਟਿਸਟ ਹੈ, ਐਜ਼ ਅ ਐਕਟਰ ਹੈ, ਜਿਨ੍ਹਾਂ ਦੀ ਤੁਸੀਂ ਮੈਂ ਕਹਿੰਦਾ ਐਕਟਿੰਗ ਦੇ ਦੀਵਾਨੇ ਵੀ ਹੋਵੋਗੇ। ਆਓ ਗੱਲਬਾਤ ਕਰਾਉਂਦੇ ਹਾਂ Jassa chaouhan ਦੇ ਨਾਲ। ਸਤਿ ਸ਼੍ਰੀ ਅਕਾਲ ਜੱਸਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੀ ਸਾਰੀ ਟੀਮ ਨੂੰ, D five channel ਨੂੰ ਦਿਲੋਂ ਧੰਨਵਾਦ, ਰਿਸਪੈਕਟ, ਤੁਸੀਂ ਸਾਨੂੰ ਮੌਕਾ ਦਿੱਤਾ ਇੱਥੇ ਬੈਠਣ ਦਾ, ਤੇ ਜੋ ਜੋ ਅਸੀਂ ਗੱਲਾਂ ਕਰ ਸਕਦੇ ਸੀ ਕਰਾਂਗੇ।
ਜੱਸੇ ਬਾਈ ਕੀ ਹਾਲ ਹੈ?
ਬਹੁਤ ਵਧੀਆ ਜੀ, ਚੜ੍ਹਦੀ ਕਲਾ, ਗੁਰੂ ਦੀ ਕਿਰਪਾ।
ਆ ਜੱਸੇ ਬਾਈ ਇੱਕ ਗੱਲ ਪੁੱਛਦਾ, ਪਹਿਲਾਂ ਤਾਂ ਬਾਬੇ ਵਾਲੀ ਗੱਲ ਤੇ ਹੀ ਆਉਂਦਾ, ਸਾਰੇ ਦੇਖ ਰਹੇ ਹੋਣੇ ਜਿੰਨੇ ਵੀ ਬਜ਼ੁਰਗ ਨੇ, ਹੈਨਾ, ਅੱਜ ਦੀ ਜਨਰੇਸ਼ਨ ਤਾਂ ਚਲੋ ਤੁਹਾਨੂੰ ਜਾਣਦੀ ਹੈ ਕਿਤੇ ਨਾ ਕਿਤੇ, ਫਿਲਮਾਂ ਰਾਹੀਂ ਵੀ ਲੋਕਾਂ ਨੇ ਦੇਖਿਆ ਹੋਣਾ, ਪਰ ਜਿਨ੍ਹਾਂ ਨੇ ਨਹੀਂ ਦੇਖਿਆ ਉਹ ਸੋਚਦੇ ਹੋਣੇ ਵੀ ਅੱਜ ਬਾਬਾ ਲੈ ਕੇ ਆਏ ਆ।
ਨਹੀਂ, ਹਾਂ, ਹਾਂਜੀ ਹਾਂਜੀ,
ਪਰ ਇੱਕ ਚੀਜ਼ ਮੈਂ ਸਾਰਿਆਂ ਨੂੰ ਕਹਿ ਦੇਣਾ ਚਾਹੁੰਦਾ ਵੀ ਇਹ ਬਾਬਾ ਨਹੀਂਗਾ, ਇਹ ਜਿਹੜਾ ਤੁਸੀਂ ਕਿਰਦਾਰ ਦੇਖ ਰਹੇ ਹੋ ਨਾ, ਇਹ ਇੱਕ ਕਿਰਦਾਰ ਦੇ ਅੰਦਰ ਹੀ ਕਿੰਨੀ ਇਨਸਾਨੀਅਤ ਦੇਖਣ ਨੂੰ ਮਿਲ ਰਹੀ ਹੈ, ਹੈਨਾ। ਵੀ ਤੁਸੀਂ ਇੱਕ ਚੀਜ਼ ਜਾਣਦੇ ਹੋ ਵੀ ਬਾਈ ਬੈਠਾ ਹੈ ਅੱਜ ਮੇਰੇ ਕੋਲ ਜੱਸਾ ਬਾਈ, ਪਰ ਮੈਂ ਇੱਕ ਚੀਜ਼ ਕਹੂੰਗਾ, ਬਾਬਾ ਨਹੀਂਗਾ, ਇਹ ਹਿੰਦੂ ਧਰਮ ਵੀ ਦੇਖਣ ਨੂੰ ਮਿਲਦਾ ਅਸਲ 'ਚ। ਬਾਈ ਬਾਈ ਤੁਸੀਂ ਸੱਚੀ ਆਪਣੇ ਵੱਲੋਂ ਹੀ ਦੱਸ ਦਿਓ, ਮੈਂ ਦੱਸੂੰਗਾ ਫਿਰ ਲੋਕਾਂ ਨੂੰ ਬਲੀਵ ਵੀ ਹੋਊਗਾ ਨਹੀਂ ਵੀ ਹੋਊਗਾ।
ਨਹੀਂ ਨਹੀਂ, ਹੂੰ ਨਹੀਂ,
ਤੁਸੀਂ ਕਿਹੜੇ ਧਰਮ ਦੇ ਹੋ ਵੈਸੇ?
ਵੈਸੇ ਜੀ ਧਰਮ ਤੇ ਸਭ ਤੋਂ ਵੱਡਾ ਇਨਸਾਨੀਅਤ ਹੈ, ਤੇ ਬੇਸਿਕਲੀ ਮੈਂ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹਾਂ, ਤੇ ਮੇਰਾ ਨਾਮ ਜਸਪ੍ਰੀਤ ਸਿੰਘ ਹੈ, ਉਰਫ Jassa chaouhan।
ਹੂੰ ਤੇ ਜਸਪ੍ਰੀਤ ਸਿੰਘ Jassa chaouhan ਕਿਵੇਂ ਬਣਿਆ? ਕੀ ਰੀਜ਼ਨ ਸੀ ਵੀ ਜੱਸ Jassa chaouhan ਹੀ ਲੈ ਕੇ ਆਉਣਾ ਪਿਆ ਇੰਡਸਟਰੀ 'ਚ?
ਚੌਹਾਨ ਦਾ ਇੱਕ ਕੋਈ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ ਕਿ ਇੱਕ ਬੈਕ ਤੇ ਸਾਡਾ ਜਿਹੜਾ ਸਰਨੇਮ ਲੱਗਦਾ ਆ, ਵੈਸੇ ਅਸੀਂ ਸਿੰਘ ਆ, ਸਿੰਘ ਨਾਮ ਨੂੰ ਕਿਸੇ ਦੀ ਲੋੜ ਹੀ ਨਹੀਂ, ਮੁਹਤਾਜ ਨਹੀਂ ਕਿਸੇ ਚੀਜ਼ ਦਾ।
ਹੂੰ
ਤੇ ਚੌਹਾਨ ਆ ਜਿਹੜਾ ਉਹ ਪਿੱਛੇ ਇੱਕ ਨਾਮ ਦਾ ਇੱਕ ਜਿਹੜਾ ਪਿੱਛੇ ਪਹਿਲੋਂ ਰਜਵਾੜੇ ਹੁੰਦੇ ਸੀ ਜਿਹੜੇ, ਜੈਸੇ ਪ੍ਰਿਥਵੀ ਰਾਜ ਚੌਹਾਨ ਜਿਵੇਂ ਨਾਮ ਜਾਂਦੇ ਸੀ ਨਾ, ਇਸ ਚੀਜ਼ ਤੇ ਵੈਸੇ ਹੀ ਆਪਾਂ ਨੂੰ ਮਨ ਕੀਤਾ ਸੀ ਇਹ ਚੀਜ਼ ਨੂੰ, ਨਾਮ ਨੂੰ ਕ੍ਰੀਏਟ ਕੀਤਾ ਚੌਹਾਨ, Jassa chaouhan, ਕਿਉਂਕਿ ਮੈਂ ਅਸੀਂ ਅੱਜ ਦੇ ਸੋਸ਼ਲ ਮੀਡੀਆ ਤੇ ਨਹੀਂ ਹੈਗੇ, ਅਸੀਂ ਉਦੋਂ ਦੇ ਹਾਂ ਜਦੋਂ ਫੇਸਬੁੱਕ ਵੀ ਚੱਲਦੀ ਸੀ। ਫੇਸਬੁੱਕ ਤਾਂ ਸਭ ਸਭ ਤੋਂ ਪੁਰਾਣੀ ਹੋਈਆਂ, ਤੇ ਫਿਰ ਬਾਅਦ ਵਿੱਚ ਟਿਕਟੋਕ ਵੀ ਆਈ।
ਹੂੰ
ਦੋ ਹਜ਼ਾਰ ਬਾਰਾਂ ਤੋਂ ਅਸੀਂ ਇਹ ਸਫ਼ਰ ਕਰ ਰਹੇ ਹਾਂ।
ਤੇ ਦੋ ਹਜ਼ਾਰ ਬਾਰਾਂ ਤੋਂ Jassa chaouhan ਨੇ ਅੱਜ ਦੇ ਸਫ਼ਰ 'ਚ ਕੀ ਕੁਝ ਸਿੱਖਿਆ, ਕੀ ਕੁਝ ਕੀਤਾ, ਉਹ Jassa chaouhan ਅੱਜ ਆਪ ਦੱਸੇਗਾ, ਹਨਾ, ਵੀ ਵੀ ਲਾਈਫ ਉਹਦੀ ਕਿੱਦਾਂ ਦੀ ਰਹੀ ਆ।
ਹਾਂ, ਪਹਿਲਾਂ ਤੇ ਜੀ ਜਦੋਂ ਅਸੀਂ ਇਹ ਜਰਨੀ ਆਪਣੀ ਸਟਾਰਟ ਕੀਤੀ ਆ, ਜਿਹਨੂੰ ਅਸੀਂ ਐਕਟਿੰਗ ਦਾ ਐਕਟਿੰਗ ਕਹਿੰਦੇ ਆ ਨਾ, ਤੇ ਆਹ ਸ਼ੁਰੂ ਤੋਂ ਹੀ ਹਰ ਇੱਕ ਦੇ ਅੰਦਰ ਹਰ ਇੱਕ ਦਾ ਟੈਲੈਂਟ ਹਿਡਨ ਹੁੰਦਾ ਆ, ਬਸ ਉਹਨੂੰ ਤਰਾਸ਼ਣ ਦੀ ਲੋੜ ਹੁੰਦੀ ਆ।
ਹੂੰ
ਤੇ ਗਾਉਣ ਦਾ ਵੀ ਸੀ, ਐਕਟਿੰਗ ਦਾ ਵੀ ਸੀ, ਮਤਲਬ ਕਿ ਹਰ ਇੱਕ ਚੀਜ਼ ਨੂੰ ਵਧੀਆ ਦਿਲ ਕਰਦਾ ਸੀ ਕਰਨ ਨੂੰ। ਲੇਕਿਨ ਜਿਹੜੀ ਇੱਕ ਐਕਟਿੰਗ ਇਹੋ ਜਿਹੀ ਚੀਜ਼ ਹੈਗੀ ਸੀ ਜਿਹਨੂੰ ਦਿਲ ਤੋਂ ਦਿਲ ਕਰਦਾ ਸੀ ਹਾਂ ਵੀ ਨਹੀਂ ਇਹ ਕਰਨਾ ਚਾਹੀਦਾ।
ਹੂੰ
ਤੇ ਪਹਿਲੋਂ ਵੀ ਮੈਂ ਕਰਦਾ ਸੀ, ਪਹਿਲੋਂ ਮੈਂ ਆਪਣੀ ਸਰਦਾਰ ਲੁੱਕ ਦੇ ਵਿੱਚ ਸੈਡ ਵੀਡੀਓ ਹੋ ਗਈਆਂ, ਕੋਈ ਪੰਜਾਬੀ ਵੀਡੀਓ ਹੋ ਗਈ, ਮੈਂ ਪਾਉਂਦਾ ਸੀ, ਲੇਕਿਨ ਵਾਇਰਲ ਨਹੀਂ ਸੀ ਕੋਈ।
ਹੂੰ
ਇਸ ਕਰਕੇ ਆਪਾਂ ਵਾਇਰਲ ਨਹੀਂ ਕਹਿ ਸਕਦੇ ਕਿ ਇੱਕ ਬੇਸਿਕਲੀ ਟ੍ਰੈਂਡ ਉਹ ਚੱਲਦਾ ਹੀ ਪਿਆ ਸੀ ਇਹ ਚੀਜ਼ ਦਾ। ਤੇ ਤੁਸੀਂ ਦੋ ਹਜ਼ਾਰ ਇੱਕੀ ਤੋਂ ਜਾਂ ਇੱਕੀ ਬਾਈ ਦੋ ਹਜ਼ਾਰ ਇਸ ਤਰ੍ਹਾਂ ਹੀ ਘਰ ਬੈਠਾ ਇੱਕ ਚੀਜ਼ ਤੇ ਕਿ ਅਸੀਂ ਕਰ ਵੀ ਸਭ ਕੁਝ ਰਹੇ ਹਾਂ ਤੇ ਮਸ਼ਹੂਰ ਕਿਉਂ ਨਹੀਂ ਹੁੰਦੇ ਪਏ ਇੱਕ ਚੀਜ਼ ਤੇ।
ਹੂੰ
ਤੇ ਫਿਰ ਆਪਣੇ ਆਪ 'ਚ ਮੈਂ ਨਾ ਇੱਕ ਸਕੂਲ ਦੇ ਵਿੱਚ ਨਾ ਕਵਾਲੀ ਕੀਤੀ ਸੀ। ਉਹ ਕਵਾਲੀ ਇੱਕ ਇਸ ਤਰ੍ਹਾਂ ਦੀ ਸੀ, ਮੇਰੀ ਲੁੱਕ ਉਹਦੇ ਵਿੱਚ ਮੈਂ ਵੀ ਜਿੱਦਾਂ ਹੁੰਦਾ ਨਾ ਕਿ ਫਕੀਰ ਹੁੰਦੇ ਆ, ਮੈਂ ਉਹ ਲੁੱਕ ਲਈ ਸੀ ਉਹਦੇ ਵਿੱਚ। ਤੇ ਉਹ ਲੁੱਕ ਨਾਲ ਮੈਂ ਕਵਾਲੀ ਕੀਤੀ ਸੀ। ਉਹ ਮਾਲਕ ਨੇ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਸੀ, ਉਹ ਇੱਕ ਸਕੂਲ ਦੇ ਵਿੱਚ ਮੇਰਾ ਇੰਨਾ ਕੁ ਜ਼ਿਆਦਾ ਉਸ ਚੀਜ਼ ਨੇ ਨਾਮ ਬਣਾਇਆ, ਉਸ ਚੀਜ਼ ਤੋਂ ਮੈਂ ਪ੍ਰੈਜ਼ੀਡੈਂਟ ਵੀ ਬਣਿਆ ਸਕੂਲ ਦੇ ਵਿੱਚ।
ਹੂੰ
ਮਤਲਬ ਕਿ ਇੱਕ ਇਹੋ ਜਿਹਾ ਨਾਮ ਇੱਕ ਬਣ ਗਿਆ ਸੀ ਮੇਰਾ ਕਿ ਬਾਈ ਚਾਂਸ ਮੈਂ ਸਕੂਲ 'ਚ ਹੈਗਾ ਨਹੀਂ ਨਾ, ਤੇ ਜੇ ਕੋਈ ਸਕੂਲ ਦੇ ਵਿੱਚ ਕੋਈ ਪਲੇ ਦੀ ਵੀ ਗੱਲ ਹੁੰਦੀ ਹੈ ਨਾ, ਤੇ ਮੇਰਾ ਨਾਮ ਬਿਨਾਂ ਸੋਚੇ ਸਮਝੇ ਅੱਗੇ ਲਿਖ ਦਿੰਦੇ ਸੀ ਕਿ ਇਹ ਐਕਟਰ ਇਹ ਕਰੂਗਾ ਇਹ ਚੀਜ਼ ਤੇ।
ਹੂੰ
ਤੇ ਜਦੋਂ ਮੈਂ ਵੈਸੇ ਹੀ ਘਰ ਆਪਣੇ ਬੈਠਾ ਸੀ ਤੇ ਮੈਂ ਇਹ ਚੀਜ਼ ਸੋਚਦਾ ਪਿਆ ਸੀ ਕਿ ਇਹੋ ਜਿਹਾ ਕੀ ਕੀਤਾ ਜਾਵੇ ਕਿ ਜਿਹੜੀ ਅੱਜ ਕੱਲ੍ਹ ਦੀ ਪਬਲਿਕ ਮੰਗਦੀ ਆ, ਕਿ ਮੈਂ ਕਰ ਵੀ ਸਭ ਕੁਝ ਰਿਹਾ, ਐਕਟਿੰਗ ਵੀ ਸਾਰਾ ਕੁਝ ਕਰ ਰਿਹਾ, ਤੇ ਮੈਂ ਚੱਲ ਕਿਉਂ ਨਹੀਂ ਰਿਹਾ, ਚੱਕਰ ਕੀ ਆ।
ਹੂੰ
ਤੇ ਜਦੋਂ ਸੋਚਿਆ ਦਿਮਾਗ, ਫਿਰ ਕੁੜਤਾ ਪਜਾਮਾ ਪਾਇਆ, ਇਹ ਟਰਬਨ ਵੇਅਰ ਕੀਤੀ, ਮੈਂ ਟਰਬਨ ਵੇਅਰ ਕੀਤੀ ਤੇ ਸੁਰਮਾ ਵਗੈਰਾ ਲਾਇਆ। ਉਦੋਂ ਨਾ ਇੱਕ ਜਿਹੜੀ ਫਿਲਮ ਆਈ ਸੀ ਨਾ ਮਿਰਜ਼ਾ ਵਾਸੇਪੁਰ, ਗੈਂਗ ਆਫ ਵਾਸੇਪੁਰ, ਤੇ ਉਹਦੇ ਵਿੱਚ ਇੱਕ ਡਾਇਲੋਗ ਸੀਗਾ ਸਰਦਾਰ ਖਾਨ ਵਾਲਾ, ਸਰਦਾਰ ਖਾਨ ਨਾਮ ਹੈ ਹਮਾਰਾ।
ਹੂੰ ਹੂੰ ਹਾਂ ਜੀ।
ਤੇ ਉਸ ਤੇ ਮੈਂ ਰੀਲ ਬਣਾਈ ਸੀ।
ਹੂੰ
ਤੇ ਮੈਂ ਰੀਲ ਬਣਾ ਕੇ, ਉਹ ਸ਼ਾਮ ਦਾ ਟਾਈਮ ਸੀ, ਮੈਂ ਰੀਲ ਬਣਾ ਕੇ ਛੱਡ ਗਿਆ ਤੇ ਰਾਤ ਨੂੰ ਵੇਖੀ, ਮੈਂ ਕਿਹਾ ਨਹੀਂ ਯਾਰ ਬਣੀ ਨਹੀਂ ਗੱਲ। ਤੇ ਮੈਂ ਸਵੇਰੇ ਵੇਖਿਆ ਤੇ ਸਵੇਰੇ ਲੱਖਾਂ 'ਚ ਪਹੁੰਚੀ ਹੋਈ।
ਹੂੰ
ਤੇ ਬਾਈ ਉਹ ਜਿਹੜੀ ਲੱਖਾਂ ਦੀ ਇੱਕ ਜਿਹੜੀ ਖੁਸ਼ੀ ਸੀ ਨਾ, ਉਹਨੇ Jassa chaouhan ਨੂੰ ਇੱਕ ਰਾਹ ਦੇ ਦਿੱਤਾ।
ਤੇ Jassa chaouhan ਜੋ ਰਾਹ ਤੇ ਹੈ,
ਉਹ ਰਾਹ ਤੇ ਇੰਨਾ ਕੁ ਜ਼ਿਆਦਾ ਦੁਨੀਆ ਨੇ ਪਿਆਰ ਕੀਤਾ ਆ।
ਹੂੰ
ਬਈ ਜਦੋਂ ਮੈਂ ਲੁੱਕ ਕ੍ਰੀਏਟ ਕੀਤੀ ਸੀ ਨਾ, ਮੈਂ ਇੱਕ ਚੀਜ਼ ਤੋਂ ਡਰਦਾ ਵੀ ਸੀ ਕਿ ਲੋਕੀ ਕੀ ਕਹਿਣਗੇ। ਇਹ ਆਪਾਂ ਜਿਹੜੀ ਲੁੱਕ ਆ ਨਾ ਅਸਲ ਦੇ ਵਿੱਚ, ਹੁਣ ਜਿਵੇਂ ਟਿੱਕਾ ਆ, ਟਿੱਕਾ ਤੇ ਖੁਸਰੇ ਜਿਹਨੂੰ ਆਪਾਂ ਬਾਬੇ ਕਹਿੰਦੇ ਆ, ਹਨਾ, ਉਹਨਾਂ ਤੇ ਵੀ ਇਹ ਚੀਜ਼ ਲੱਗੀ ਹੁੰਦੀ ਆ। ਇੱਕ ਮਨ 'ਚ ਡਰ ਹੁੰਦਾ ਕਿ ਯਾਰ ਲੋਕੀ ਕਮੈਂਟ ਕਰਨਗੇ ਤੇ ਇਹੋ ਜਿਹਾ ਕੀ ਕਰਨਗੇ, ਹਨਾ, ਕਿ ਡਰ ਤਾਂ ਲੱਗਦਾ ਹੀ ਇੱਕ। ਲੇਕਿਨ ਇੰਨਾ ਕੁ ਜ਼ਿਆਦਾ ਦੁਨੀਆ ਨੇ ਪਿਆਰ ਕੀਤਾ ਨਾ ਉਹ ਰੀਲ ਨੂੰ, ਬਾਈ ਮੇਰੇ ਬਾਈ ਸੌ ਫਾਲੋਅਰ ਸੀ,
ਹੂੰ
ਇੱਕ ਹਫ਼ਤੇ 'ਚ ਪੰਜਾਹ ਹਜ਼ਾਰ ਫਾਲੋਅਰ ਆਇਆ।
ਜੱਸੇ ਬਾਈ, ਇੱਕ ਚੀਜ਼ ਹੋਰ ਪੁੱਛਾਂ?
ਹਾਂਜੀ ਹਾਂਜੀ।
ਤੁਸੀਂ ਕਿਹਾ ਲੋਕ ਨੂੰ ਤੁਹਾਡੇ ਲੋਕ ਬੜੇ ਪਿਆਰ ਕਰਦੇ ਨੇ, ਪਰ ਨੈਗੇਟਿਵਿਟੀ ਆਈ ਹੋਏਗੀ ਬੜੀ,
ਹਾਂਜੀ ਹਾਂਜੀ। ਨੈਗੇਟਿਵਿਟੀ ਤਾਂ ਹਰ ਇੱਕ ਕੰਮ 'ਚ ਹੈ ਜੀ, ਹਰ ਇੱਕ ਚੀਜ਼ 'ਚ।
ਹੈਨਾ? ਜੱਸੇ ਵੀਰੇ, ਤੁਹਾਡੀ ਫੈਮਿਲੀ ਵੀ ਹੈ,
ਬਿਲਕੁਲ ਜੀ।
ਤੁਹਾਡੇ ਬੇਟੀ ਵੀ ਹੋਣਗੇ?
ਮੇਰਾ ਬੇਟਾ ਜੀ।
ਬੇਟਾ ਹੈ। ਜਦੋਂ ਬੇਟਾ ਸਕੂਲ ਜਾਂਦਾ ਵੀ ਬੇਟੇ ਨੂੰ ਕਈ ਬੰਦੇ ਛੇੜਦੇ ਵੀ ਹੋਣਗੇ?
ਵੈਸੇ ਤਾਂ ਹਜੇ ਚਲੋ ਬੇਟਾ ਮੇਰਾ ਛੋਟਾ ਆ, ਲੇਕਿਨ ਉਹ ਚੀਜ਼ ਤੁਹਾਡੀ ਇਹ ਜਿਹੜੀ ਹੈਗੀ, ਵੈਸੇ ਮੈਂ ਸੋਚਦਾ ਵੀ ਇਹ ਚੀਜ਼ ਤੇ, ਬਟ ਮੈਨੂੰ ਇਹ ਚੀਜ਼ ਹੈਗਾ ਕਿ ਆਪਣੇ ਕਿਰਦਾਰ ਨੂੰ, ਇੱਕ ਟੈਲੈਂਟ ਨੂੰ ਅੱਗੇ ਲੈ ਕੇ ਆਉਣਾ, ਉਹ ਕਿਸੇ ਦੀ ਗੱਲਾਂ ਦਾ ਮੁਹਤਾਜ ਨਹੀਂ ਬਣ ਸਕਦਾ।
ਹੂੰ ਕਿਉਂਕਿ ਤੁਸੀਂ ਇੱਕ ਉਹ ਆਰਟਿਸਟ ਹੋ, ਪਲੇ ਆਰਟਿਸਟ ਹੋ, ਤੁਸੀਂ ਇੱਕ ਐਕਟਰ ਹੋ, ਹੈ ਨਾ, ਵੀ ਜਿਹੜਾ ਆਪਣਾ ਆਰਟ ਕਰਕੇ ਆਪਣੀ ਆਪਣੀ ਹੀ ਲਿਪ ਜਿਹੜੀ ਚੀਜ਼ਾਂ ਹੁੰਦੀਆਂ ਨੇ, ਹੈ ਨਾ, ਉਹ ਪਲੇ ਕਰਦਾ ਹੈ।
ਹਾਂ ਜੀ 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 ਬਿਲਕੁਲ ਜੀ। ਮੈਂ ਬਿਲਕੁਲ, ਹਾਂ ਬਿਲਕੁਲ, ਲਿਪਸਿੰਗ, ਹਾਂਜੀ, ਮੋਨੋ ਐਕਟਿੰਗ।
ਹੂੰ
ਤੇ ਇਹ ਜਿਵੇਂ ਕਿ ਹੁਣ ਸ਼ੁਰੂ ਕੀਤਾ ਹੈ ਤੇ ਜਿਸ ਚੀਜ਼ ਨੇ ਮੈਨੂੰ ਪਿਆਰ ਮਿਲਿਆ ਤਾਂ ਮੈਂ ਫਿਰ ਅਪਣਾਵਾਂਗਾ ਉਸ ਚੀਜ਼ ਨੂੰ। ਮਤਲਬ ਇਹ ਆ ਕਹਿਣ ਦਾ ਕਿ ਦੁਨੀਆ ਨੇ ਪਸੰਦ ਕੀਤਾ ਤੇ ਪਰ ਮੈਂ ਉਸ ਚੀਜ਼ ਨੂੰ ਕੋਈ ਗਲਤ ਚੀਜ਼ 'ਚ ਨਹੀਂ ਲੈ ਕੇ ਗਿਆ।
ਜੇ ਤੁਹਾਡੇ ਬੱਚੇ ਨੂੰ ਬੁਰਾ ਲੱਗੂਗਾ, ਤੁਸੀਂ ਉਸ ਵੇਲੇ ਬੱਚੇ ਨੂੰ ਆਪਣੇ ਕੀ ਕਹੋਗੇ?
ਦੇਖੋ ਜੀ, ਦੇਖ ਪਹਿਲੀ ਗੱਲ ਤਾਂ ਇਹ ਹੈ ਕਿ ਜੇ ਮੇਰਾ ਬੱਚਾ ਆ ਤੇ ਬੱਚੇ ਨੂੰ ਇਹ ਚੀਜ਼ ਸਹੀ ਨਹੀਂ ਲੱਗਦੀ ਕਿ ਵੀ ਮੇਰਾ ਫਾਦਰ ਇਹ ਇਹ ਕੰਮ ਕਰ ਰਿਹਾ ਤੇ, ਬਟ ਮੈਨੂੰ ਨਹੀਂ ਲੱਗਦਾ ਕਿ ਇੱਕ ਇੱਕ ਪਰਦੇ ਤੇ ਇੱਕ ਇਨਸਾਨ ਆ ਰਿਹਾ ਤੇ ਉਹਦਾ ਬੇਟਾ ਉਹਨੂੰ ਕਹੇ ਕਿ ਨਹੀਂ ਇਹ ਪਾਪਾ ਸਹੀ ਨਹੀਂ ਹੈ। ਪਰਦੇ ਤਾਂ
ਨਹੀਂ, ਹਰ ਇੱਕ ਬੱਚੇ ਨੂੰ ਆਪਣਾ ਬਾਪ ਬਹੁਤ ਸਹੀ ਲੱਗਦਾ ਹੈ ਨਾ, ਰੋਲ ਮਾਡਲ ਹੁੰਦਾ।
ਬਿਲਕੁਲ ਰੋਲ ਮਾਡਲ ਹੈ ਜੀ ਫਾਦਰ ਤਾਂ ਜੀ।
ਪਰ ਤੁਸੀਂ ਇੱਕ ਗੱਲ ਮੰਨਦੇ ਹੋ ਨਾ ਵੀ ਅੱਜ ਕੱਲ੍ਹ ਦੀ ਦੁਨੀਆ ਆ ਜਿਹੜੀ, ਉਹ ਟੀਚਰ ਕਰ ਕਰ ਮਾਰ ਦਿੰਦੀ ਹੈ, ਹੈ ਨਾ?
ਬਿਲਕੁਲ ਜੀ ਬਿਲਕੁਲ।
ਸੋਚਦੇ ਹੋ ਫਿਰ ਉੱਥੋਂ ਡਰ ਲੱਗਦਾ ਹੈ ਨਾ?
ਜੋਤ ਵੀਰੇ, ਇੱਕ ਚੀਜ਼ ਆ, ਜਦੋਂ ਅਸੀਂ ਕੋਈ ਵੀ ਚੀਜ਼ ਇਸ ਤਰ੍ਹਾਂ ਸੋਚ ਲਈਏ ਨਾ, ਫਿਰ ਅਸੀਂ ਅੱਗੇ ਨਹੀਂ ਵਧ ਸਕਦੇ, ਕਾਮਯਾਬ ਨਹੀਂ ਹੋ ਸਕਦੇ।
ਨਹੀਂ ਆ।
ਤੇ ਫਿਰ ਮੈਂ ਉਤਰਾ ਹੀ ਰਹਿੰਦਾ, ਬਾਈ ਸੌ ਦੇ ਤੇਈ ਸੌ ਹੋ ਜਾਂਦੇ।
ਹੂੰ
ਜੇ ਅੱਜ ਪੰਜ ਲੱਖ ਦਾ ਸਫ਼ਰ ਤੈਅ ਕੀਤਾ ਆ, ਕਿਸੇ ਚੀਜ਼ ਨੇ ਕਰਾਇਆ
ਜੈਸੇ ਬਈ ਐਕਟਿੰਗ ਦੇ ਦੌਰ 'ਚ ਜਾਂਦੇ ਹੋ, ਬੱਚਿਆਂ ਲਈ ਕੀ ਸੋਚਿਆ ਅੱਗੇ?
ਜੀ। ਬੱਚਿਆਂ ਦਾ ਇਹ ਕਿ ਜਿਸ ਚੀਜ਼ 'ਚ ਇੰਟਰਸਟ ਹੋਏਗਾ ਜੋ ਚੂਜ਼ ਕਰਨਗੇ
ਤੁਸੀਂ ਇੱਕ ਚੀਜ਼ ਮੰਨਦੇ ਹੋ, ਤੁਹਾਡਾ ਇੰਟਰਸਟ ਇਸ 'ਚ ਸੀਗਾ, ਤੁਸੀਂ ਆਪਣੀ ਚੀਜ਼ ਨੂੰ, ਕਲਾ ਨੂੰ ਅੱਗੇ ਲੈ ਕੇ ਜਾ ਰਹੇ ਹੋ।
ਜੀ। ਬਿਲਕੁਲ
ਕੱਲ੍ਹ ਨੂੰ ਤੁਹਾਡੇ ਵੀ ਬੱਚੇ ਹੈ ਤੇ ਤੁਸੀਂ ਆਪਣੇ ਬੱਚੇ ਦੀ ਕਲਾ ਕਿਵੇਂ ਪਛਾਣੋਗੇ? ਕਿਉਂਕਿ ਅੱਜ ਕੱਲ੍ਹ ਨਾ ਸੁਪਨੇ ਮਾਰ ਦਿੰਦੇ ਨੇ ਕਈ ਮਾਂ-ਬਾਪ ਬੱਚਿਆਂ ਦੇ, ਕਿਉਂ ਉਹ ਐਵੇਂ ਮਾਰ ਦਿੰਦੇ ਨੇ ਵੀ ਬੱਚਾ ਉਹ ਚੀਜ਼ ਕਰਨਾ ਚਾਹੁੰਦਾ ਹੁੰਦਾ, ਪਰ ਮਾਂ-ਬਾਪ ਐ ਸੋਚਦੇ ਨੇ ਵੀ ਦੁਨੀਆ ਕੀ ਕਹੇਗੀ।
ਬਿਲਕੁਲ ਬਿਲਕੁਲ ਬਿਲਕੁਲ।
ਲੇਕਿਨ ਜਿਹੜੇ ਇੱਕ ਬੱਚੇ ਦਾ ਹੁਣ ਮੇਰਾ ਟੈਲੈਂਟ ਸੀ ਨਾ, ਮੇਰਾ ਟੈਲੈਂਟ ਇਹ ਸੀ ਕਿ ਜਦ ਮੈਂ ਪਹਿਲੀ ਵੀਡੀਓ ਕੀਤੀ ਨਾ, ਤੇ ਮੇਰੇ ਮੇਰੇ ਫਾਦਰ ਸਾਹਿਬ ਸ਼੍ਰੋਮਣੀ ਕਮੇਟੀ ਐਸ ਜੀ ਪੀ ਸੀ 'ਚ ਮੁਲਾਜ਼ਮ ਸੀਗੇ ਦਰਬਾਰ ਸਾਹਿਬ ਦੇ ਵਿੱਚ, ਤੇ ਉਹਨਾਂ ਨੇ ਮੈਨੂੰ ਇਹ ਨਹੀਂ ਕਿਹਾ ਕਿ ਮੇਰਾ ਡਿਪਾਰਟਮੈਂਟ ਕੀ ਕਹੂਗਾ ਜਾਂ ਦੁਨੀਆ ਕੀ ਕਹੂਗੀ।
ਹੂੰ
ਉਹ ਪਤਾ ਕੀ ਕਰਦੇ ਹੁੰਦੇ ਸੀ, ਫੋਨ ਕੱਢ ਕੇ ਨਾ ਤੇ ਸਾਰੇ ਸਟਾਫ ਨੂੰ ਦਿਖਾਉਂਦੇ ਹੁੰਦੇ ਸੀ, ਇਹ ਮੇਰਾ ਮੁੰਡਾ ਆ।
ਹੂੰ
ਤੇ ਸਾਰਾ ਸਟਾਫ ਇਹ ਕਹਿੰਦਾ ਹੁੰਦਾ, ਕਹਿੰਦਾ ਯਾਰ ਵਾਕਿਆ
ਉਸ ਵੇਲੇ ਪ੍ਰਾਊਡ ਫੀਲ ਹੁੰਦਾ ਸੀ
ਕਿ ਆਪਾਂ ਕੋਈ ਗਲਤ ਨਹੀਂ ਕਰ ਰਹੇ ਭਾਈ। ਵੈਸੇ ਇਹ ਚੀਜ਼ ਆ, ਜੇ ਕੋਈ ਟੈਲੈਂਟ ਅੱਗੇ ਕਿਸੇ ਦਾ ਆ ਜਾਂਦਾ ਆ ਤੇ ਬਾਈ, ਨਹੀਂ ਤਾਂ ਕਈ ਬੜੇ ਹਿਡਨ ਟੈਲੈਂਟ ਆ ਜਿਹੜੇ ਵਿਚਾਰੇ ਬੈਠੇ ਨਹੀਂ ਕੁਝ ਕਰ ਸਕਦੇ।
ਹੂੰ Jassa chaouhan, ਜੇ ਤੁਹਾਡਾ ਮੁੰਡਾ ਹੈ ਨਾ ਦੱਸਿਆ ਕਰੂਗਾ ਵੀ ਮੇਰੇ ਡੈਡੀ ਉਹ ਪਰਦੇ ਤੇ ਚੱਲ ਰਹੇ ਨੇ, ਹੈ ਨਾ, ਵੀ ਕਿੰਨੀ ਖੁਸ਼ੀ ਹੋਏਗੀ।
ਹੂੰ ਹਾਂ, ਨਹੀਂ ਬਾਈ, ਖੁਸ਼ੀ ਤਾਂ ਹੁੰਦੀ ਆ ਜੀ। ਦੇਖੋ ਜੇ ਹੁਣ ਅਸੀਂ, ਇਹ ਮੇਰੀ ਲੁੱਕ ਇਸ ਤਰ੍ਹਾਂ ਦੀ ਆ ਕਿ ਮੈਨੂੰ ਨਾ ਅਸਲ 'ਚ ਲੋਕ ਜਿਹੜੇ ਮੈਸੇਜ ਕਰਦੇ ਆ ਜਾਂ ਕੋਈ ਵੀ ਗੱਲ ਹੁੰਦੀ ਨਾ, ਤੇ ਇਹ ਸਵਾਲ ਜ਼ਰੂਰ ਕਰਦੇ ਕਿ ਬਾਈ ਤੁਹਾਡੀ ਲੁੱਕ 'ਚ ਇੰਨਾ ਕੁ ਜ਼ਿਆਦਾ ਡਿਫਰੈਂਟ ਅਸੀਂ ਪਛਾਣ ਨਹੀਂ ਸਕਦੇ, ਤੇ ਸਾਨੂੰ ਇੱਕ ਚੀਜ਼ ਦਿਓ ਅਸੀਂ ਕਿਵੇਂ ਪਛਾਣ ਲਈਏ ਤੁਹਾਨੂੰ। ਅਸੀਂ ਜਿਵੇਂ ਅਸੀਂ ਰਾਹ 'ਚ ਜਾ ਰਹੇ ਹਾਂ, ਕਿਤੇ ਵੀ ਜਾ ਰਹੇ, ਹੁਣ ਜਿਵੇਂ ਅਸੀਂ ਦਿੱਲੀ ਸਾਡਾ ਗੇੜਾ ਲੱਗਦਾ ਰਹਿੰਦਾ ਹੈ, ਦਿੱਲੀ ਹੋ ਗਿਆ ਜਾਂ ਆਪਣਾ ਪਟਿਆਲਾ ਹੋ ਗਿਆ, ਰਾਜਪੁਰਾ ਹੋ ਗਿਆ, ਤੇ ਕੁਛ ਇਸ ਤਰ੍ਹਾਂ ਦਾ ਕਰ ਲਓ ਕਿ ਅਸੀਂ ਤੁਹਾਨੂੰ ਖਿਲਾ ਸਕੀਏ, ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਤੇ ਅਸੀਂ ਕੋਈ ਵੀ ਹੈ ਨਾ ਆਪਣੀ ਗੱਲਬਾਤ ਸਾਂਝੀ ਕਰ ਸਕੀਏ ਤੁਹਾਡੇ ਨਾਲ। ਤੇ ਉਹਨਾਂ ਕਰਕੇ ਫਿਰ ਮੈਂ ਆਪਣੀ ਗੱਡੀ ਦੇ ਪਿੱਛੇ ਆਪਣਾ ਫਲੈਕਸ।
ਤੁਸੀਂ ਗੱਲ ਕੀਤੀ ਪ੍ਰਕਾਸ਼ ਦੀ, ਹੈ ਨਾ, ਇਹ ਚੀਜ਼ਾਂ ਹੁੰਦੀਆਂ।
ਹਾਂਜੀ,
ਇੱਕ ਆਰਟਿਸਟ ਦਲਜੀਤ ਬਾਈ ਦੀ ਗੱਲ ਪਿੱਛੇ ਜੇ ਬੜੀ ਉੱਡੀ ਸੀ, ਹੈ ਨਾ, ਤੁਸੀਂ ਦੇਖਦੇ ਹੋ ਵੀ ਉਹਨੇ ਅੰਬਾਨੀਆਂ ਦੇ ਵਿਆਹ ਤੇ ਪਰਫਾਰਮ ਕੀਤਾ, ਯਾਰ ਉਹ ਸਹੀ ਸੀ ਕਿ ਗਲਤ ਸੀ ਤੁਹਾਡੇ ਹਿਸਾਬ ਨਾਲ?
ਹਾਂ ਹੂੰ ਬਾਈ ਇੱਕ ਚੀਜ਼ ਆ, ਦਲਜੀਤ ਵੈਸੇ ਦਲਜੀਤ ਵੀਰਾ ਇੱਕ ਇਹੋ ਜਿਹਾ ਇੱਕ ਅਸੀਂ ਬ੍ਰਾਂਡ ਕਹਿ ਸਕਦੇ ਹਾਂ ਵੀਰੇ ਉਹਨੂੰ, ਉਹ ਇੱਕ ਇਹੋ ਜਿਹਾ ਬਣ ਗਿਆ ਆ, ਬਾਲੀਵੁੱਡ ਹਾਲੀਵੁੱਡ ਤੱਕ ਅਪਰੋਚ ਕਰਦੇ ਵੀਰ ਨੂੰ
ਪਰ ਇੱਕ ਚੀਜ਼ ਤੁਸੀਂ ਇਹ ਚੀਜ਼ ਦੇਖਦੇ ਹੋ ਵੀ ਉੱਥੇ ਜਿਹੜੀ ਸਟੇਜ ਸੀਗੀ ਨਾ, ਉੱਥੇ ਤਿੰਨ ਖਾਨ ਇਕੱਠੇ ਨੱਚੇ ਨੇ ਤੇ ਉਹ ਇੱਕ ਬੰਦਾ ਕੱਲਾ ਪੱਗ ਨੂੰ ਪ੍ਰਾਊਡ, ਹਨਾ, ਜਿਹੜਾ ਉੱਥੇ ਪਰਫਾਰਮੈਂਸ ਕਰਕੇ ਆਇਆ, ਲੋਕੀ ਕਹਿ ਰਹੇ ਨੇ ਵੀ ਉਹ ਚੰਦ ਪੈਸੇ ਨੇ।
ਜੀ। ਹਾਂ ਹਾਂ, ਨਹੀਂ ਵੀਰੇ,
ਤੁਸੀਂ ਇੱਕ ਚੀਜ਼ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ਾਂ ਨੂੰ ਵੀ ਉੱਥੇ ਇੱਕ ਪੱਗ ਨੇ ਪਰਫਾਰਮ ਕੀਤਾ ਹੈ?
ਵੀਰੇ ਹੁਣ ਇੱਕ ਚੀਜ਼ ਆ, ਹੁਣ ਮੇਰਾ ਹਨਾ ਮੇਰਾ ਕਿਰਦਾਰ ਆ, ਹੁਣ ਮੈਂ ਕਿਸੇ ਵੀ ਫਿਲਮ ਦੇ ਵਿੱਚ ਕਿਰਦਾਰ ਕਰਾਂਗਾ ਤੇ ਪਬਲਿਕ ਇਹ ਕਹੇਗੀ ਕਿ ਇਹ ਸਿੱਖ ਆ ਤੇ ਇਹ ਕੀ ਕਰਦਾ ਪਿਆ, ਫਿਰ ਤਾਂ ਮਾੜੀ ਚੀਜ਼ ਆ। ਜਿਹੜਾ ਦਲਜੀਤ ਬਾਈ ਪਰਫਾਰਮ ਕਰਕੇ ਆਇਆ ਨਾ ਬਾਈ, ਉੱਥੇ ਕੌਣ ਕਰ ਸਕਦਾ ਪਰਫਾਰਮ ਦੱਸੋ? ਉਹ ਅਮਰੀਕਾ ਦੇ ਹਾਲੀਵੁੱਡ ਦੇ ਸਟਾਰ ਉੱਥੇ ਪਰਫਾਰਮ ਕਰ ਰਹੇ ਆ, ਜਿਹੜੇ ਲੋਕੀ ਬਾਲੀਵੁੱਡ ਜਿਹੜਾ ਤਿੰਨ ਖਾਨਾ ਕਰਕੇ ਜਾਣਿਆ ਜਾਂਦਾ ਬਾਈ, ਉੱਥੇ ਬਾਈ ਆਪਣਾ ਪੱਗ ਬੰਨ੍ਹ ਕੇ ਪਰਫਾਰਮ ਕਰ ਰਿਹਾ।
ਹੂੰ
ਤੇ ਉਹ ਜਿਹੜਾ ਅੰਬਾਨੀ ਪਰਿਵਾਰ ਆ, ਹਿੰਦੂ ਪਰਿਵਾਰ ਆ, ਤੇ ਬਾਈ ਇੰਨੀ ਰਿਸਪੈਕਟ ਨਾਲ ਬਾਈ ਨਾਲ ਗੱਲ ਕਰ ਰਿਹਾ ਯਾਰ, ਸਾਨੂੰ ਸਾਨੂੰ ਤਾਂ ਪ੍ਰਾਊਡ ਹੋਣਾ ਚਾਹੀਦਾ ਹੈ ਇਹ ਚੀਜ਼ ਦਾ।
ਹੂੰ ਤੇ ਫਿਰ ਆਪਾਂ ਨਿੰਦ ਕਿਉਂ ਰਹੇ ਹਾਂ ਕਈ ਬੰਦੇ?
ਬਾਈ ਦੇਖੋ, ਜੇ ਚੰਗਿਆਈ ਆ ਤੇ ਬੁਰਾਈ ਵੀ ਨਾਲ ਹੀ ਆ।
ਹੂੰ
ਕਹਿੰਦੇ ਆ ਨਾ ਕਿ ਤੁਸੀਂ ਆਪਣਾ ਕਰਮ ਕਰੋ ਤੇ ਪਿੱਛੇ ਨਹੀਂ ਵੇਖਣਾ ਚਾਹੀਦਾ। ਸਾਨੂੰ ਪਿੱਛੇ ਕੀ ਕਹਿੰਦੇ ਪਏ ਆ। ਹੁਣ ਦਲਜੀਤ ਵੀਰ ਨਾਲ ਗੁਰ ਗੁਰਪ੍ਰਤਾਪ ਵੀਰ ਆਇਆ, ਹਨਾ, ਕੰਗ ਵੀਰਾ, ਤੇ ਉਹ ਬਾਈ ਨਾਲ ਜਦੋਂ ਮੈਂ ਨਵਾਂ ਨਵਾਂ ਦੁਨੀਆ ਦੇ ਵਿੱਚ ਆਇਆ, ਮੇਰੇ ਬਾਈ ਨੂੰ ਮੈਸੇਜ ਕੀਤਾ, ਮੈਂ ਕਿਹਾ ਬਾਈ ਵੀਰੇ ਨਾਲ ਮਿਲਣਾ ਆ।
ਹੂੰ ਹੂੰ ਹੂੰ
ਉਹ ਬਾਈ ਦਾ ਰਿਪਲਾਈ ਆਇਆ, ਬਾਈ ਨੇ ਮੈਨੂੰ ਨੰਬਰ ਵੀ ਦਿੱਤਾ ਇੰਸਟਾਗ੍ਰਾਮ ਤੋਂ, ਤੇ ਮੈਂ ਮੈਸੇਜ ਕੀਤਾ ਵੀਰੇ ਨੂੰ, ਮੈਂ ਕਿਹਾ ਇਸ ਤਰ੍ਹਾਂ, ਕਹਿੰਦੇ ਵੀਰੇ ਟੂਰ ਤੇ ਆ ਕੈਨੇਡਾ, ਤੇ ਜਦੋਂ ਉਹ ਇੱਥੇ ਅਸੀਂ ਇੰਡੀਆ ਆਵਾਂਗੇ ਤੇ ਕੋਈ ਗੱਲ ਨਹੀਂ ਮੈਂ ਮੈਸੇਜ ਦੇਵਾਂਗਾ ਤੁਹਾਡੇ। ਭਾਵੇਂ ਮੈਸੇਜ ਨਹੀਂ ਦਿੱਤਾ, ਨਾ ਮਿਲਿਆ ਇਹ ਚੀਜ਼ ਨਾਲ, ਚਲੋ ਉਹਨਾਂ ਦੀ ਬੜੀ ਲਾਈਫ ਦੂਸਰੀ ਹੈ, ਬਿਜ਼ੀ ਲਾਈਫ ਹੈ, ਜਿਸ ਤਰ੍ਹਾਂ ਵੀ ਹੈ।
ਹੂੰ
ਪਰ ਇੱਕ ਚੀਜ਼ ਆ ਜੋਤ ਵੀਰੇ, ਅਸੀਂ ਜਦੋਂ ਮੈਂ ਕੁਝ ਨਹੀਂ ਸੀ ਨਾ, ਬੜੇ ਇਨਫਲੂਐਂਸਰਾਂ ਨੂੰ ਮੈਸੇਜ ਕੀਤੇ ਆ।
ਕੋਈ ਨਾ, ਮੈਂ ਤੁਹਾਡਾ ਨਾ ਇਹ ਮੈਸੇਜ ਗੁਰਪ੍ਰਤਾਪ ਵੀਰੇ ਕੋਲ ਲਾਉਂਗਾ, ਕਿਉਂਕਿ ਗੁਰਪ੍ਰਤਾਪ ਵੀਰੇ ਤੁਸੀਂ ਮੈਨੂੰ ਪਤਾ ਹੈ ਆਪਣੀ ਗੱਲ ਵੀ ਹੋਈ ਹੈ, ਤੁਸੀਂ ਆਣਾ ਹੈ ਇੱਧਰ, ਕਿਉਂਕਿ ਸਾਡੀ ਗੱਲ ਪਹਿਲਾਂ ਹੋਈ ਹੋਈ ਹੈ।
ਹਾਂ ਬਿਲਕੁਲ ਬਿਲਕੁਲ ਬਾਈ, ਉਹ ਬੜਾ ਉਹ ਇੰਨਾ ਕੁ ਸੋਹਣਾ ਸਰੂਪ ਆ ਵੀਰੇ ਦਾ, ਤੇ ਇੱਕ ਐਡੇ ਐਡੇ ਵੱਡੇ ਸਾਡਾ ਜਿਹੜਾ ਸਾਡਾ ਰੋਲ ਮਾਡਲ ਹੀ ਹੈ ਸਾਡਾ ਦਲਜੀਤ ਵੀਰਾ, ਤੇ ਉਹਨਾਂ ਦੇ ਨਾਲ ਰਹਿ ਕੇ ਬਾਈ ਕੰਮ ਕਰ ਰਹੇ, ਬੜੀ ਵੱਡੀ ਗੱਲ ਆ, ਬਹੁਤ ਵੱਡੀ ਗੱਲ।
ਤੇ ਹਾਂ ਹੂੰ ਕਿਉਂਕਿ ਗੁਰਪ੍ਰਤਾਪ ਵੀਰੇ ਆਪਣੀ ਗੱਲ ਹੋਈ ਹੋਈ ਆ, ਠੀਕ ਹੈ, ਤੁਸੀਂ ਤੇ ਆਣਾ ਹੀ ਆਣਾ ਹੈ। ਬਾਕੀ ਜਦੋਂ ਆਉਂਗੇ ਮੈਂ ਕਹਿੰਦਾ ਤਾਂ ਧੰਨ ਭਾਗ ਦਲਜੀਤ ਭਾਜੀ ਨੂੰ ਵੀ ਲੈ ਆਇਓ, ਕਿਉਂਕਿ ਉਹ ਵਾਈਬ ਹੈ ਨਾ ਜਿਹੜੀ, ਉਹ ਵਾਈਬ ਕਿਤੇ ਹੋਰ ਨਹੀਂ ਹੁੰਦੀ।
ਹਾਂ ਹਾਂ ਸਹੀ ਗੱਲ, ਸਹੀ ਗੱਲ ਹੈ ਬਾਈ। ਇੱਕ ਚੀਜ਼ ਆ, ਜਦੋਂ ਬੰਦਾ ਕੁਛ ਨਹੀਂ ਨਾ ਹੁੰਦਾ ਤੇ ਬਾਈ ਉਹਨੂੰ ਉਹ ਵੀ ਨਹੀਂ ਰਿਪਲਾਈ ਕਰਦੇ ਕਿ ਜਿਹੜੇ ਹਲੇ ਕਿ ਨਵੇਂ ਨਵੇਂ ਉੱਠੇ ਹੁੰਦੇ ਆ।
ਹੂੰ ਹੂੰ
ਤੇ ਬਾਈ ਜਦੋਂ ਮੈਂ ਰਾਤ ਨੂੰ ਆਪਣੀ ਰਿਕੁਐਸਟ ਲਿਸਟ ਚੈੱਕ ਕਰਦਾ ਹੈ ਨਾ, ਤੇ ਇੰਨੇ ਸੋਹਣੇ ਸੋਹਣੇ ਮੈਸੇਜ ਆਏ ਹੁੰਦੇ ਆ ਕਿ ਵੀਰੇ ਆਪ ਮੈਂਸ਼ਨ ਕਰ ਦਿਓ ਜਾਂ ਕੋਈ ਸਾਡੀ ਸਟੋਰੀ ਬੈਕ ਕਰ ਦਿਓ। ਬਈ ਮੇਰੀ ਮੇਰੀ ਇੱਕ ਪਰਸਨਲ ਆਦਤ ਹੈ, ਮੈਂ ਬਾਕੀ ਇਨਫਲੂਐਂਸਰਾਂ ਦੀ ਗੱਲ ਨਹੀਂ ਕਰਦਾ, ਮੈਂ ਇੱਕ ਆਪਣੇ ਹਰ ਇੱਕ ਦਾ ਨੇਚਰ ਆਪੋ ਆਪਣਾ ਹੈ, ਹਨਾ, ਤੇ ਮੈਂ ਹਰ ਇੱਕ ਦੇ ਮੈਸੇਜ ਚੈੱਕ ਕਰਦਾ ਹਾਂ, ਤੇ ਮੈਂ ਬਹੁਤ ਜ਼ਿਆਦੀਆਂ ਸਟੋਰੀਆਂ ਮੈਂ ਮੈਂਸ਼ਨ ਵੀ ਕਰਦਾ ਹਾਂ ਚੀਜ਼ ਤੇ।
ਵੀਰੇ ਇੱਕ ਚੀਜ਼ ਹੋਰ ਮੈਂ ਪੁੱਛੂੰ ਤੁਹਾਨੂੰ, ਜਿਹੜੀ ਇਹ ਚੀਜ਼ ਹੁੰਦੀ ਹੈ ਨਾ ਅੱਜ ਕੱਲ੍ਹ ਨਾ ਫੇਮ ਪਿਆਰ, ਮੈਂ ਕਹਿੰਦਾ ਤੁਹਾਡੀ ਸਟੋਰੀ ਨਾਲ ਲੋਕਾਂ ਨੂੰ ਪਿਆਰ ਰਹਿ ਗਿਆ ਜਾਂ ਤੁਹਾਡੀ ਰੀਲ ਤੱਕ ਪਿਆਰ ਰਹਿ ਗਿਆ, ਕੋਈ ਦਿਲ ਤੋਂ ਪਿਆਰ ਨਹੀਂਗਾ।
ਹਾਂਜੀ ਬਿਲਕੁਲ ਸਹੀ ਗੱਲ।
ਕਿਉਂਕਿ ਇਹ ਚੀਜ਼ਾਂ ਮੈਂ, ਤੁਸੀਂ ਦੇਖ ਰਹੇ ਹੋ ਤੇਰੇ ਤੁਹਾਡੇ ਚਾਰ ਲੱਖ ਫਾਲੋਅਰ ਹੈ, ਅੱਜ ਮੈਂ ਕਹਿੰਦਾ ਮੇਰੇ ਪੰਜ ਹਜ਼ਾਰ ਹੈ ਮੇਰੇ ਪਰਸਨਲ ਆਈਡੀ ਤੇ, ਮੈਨੂੰ ਵਧੀਆ ਫੋਲੋ ਲੋਕ ਫੋਲੋ ਕਰਦੇ।
ਹਾਂਜੀ ਹਾਂਜੀ ਬਿਲਕੁਲ
ਮੈਂ ਉਹਨਾਂ ਨੂੰ ਕਹਾਂ ਬਾਈ ਯਾਰ ਤੂੰ ਮੇਰੀ ਸਟੋਰੀ ਪਾ ਦੇ ਯਾਰ, ਬਾਈ ਯਾਰ ਤੂੰ ਇਹ ਕਰ ਦੇ ਯਾਰ।
ਸਟੋਰੀ।
ਮੇਰਾ ਨਾ ਇੱਕ ਚੀਜ਼ ਕਹਿਣਾ, ਮੇਰਾ ਗਾਣਾ ਆਇਆ ਬਾਈ, ਠੀਕ ਹੈ, ਮੈਂ ਇੱਕ ਚੀਜ਼ ਉੱਥੇ ਮੈਂ ਦੇਖੀ ਆ, ਮੈਂ ਕਿਸੇ ਨੂੰ ਨਹੀਂ ਕਿਹਾ, ਪਤਾ ਕਿਉਂ ਨਹੀਂ ਕਿਹਾ?
ਹਾਂਜੀ ਵੀਰੇ ਬਿਲਕੁਲ
ਮੈਂ ਚਾਹੁੰਦਾ ਸੀ ਵੀ ਜਿਨ੍ਹਾਂ ਦਾ ਮੈਂ ਕੀਤਾ ਹੈ ਨਾ ਉਹ ਆਪਣੇ ਆਪ ਦਿਲ ਤੋਂ ਕਰਨ। ਮੈਨੂੰ ਸੱਚੀ ਇਹ ਚੀਜ਼ ਉਮੀਦ ਹਾਲੇ ਅੱਜ ਅੱਜ ਵੀ ਮੈਨੂੰ ਇਹੀ ਉਮੀਦ ਆ, ਮੈਂ ਕਿਸੇ ਨੂੰ ਇਹ ਕਿਹਾ ਨਹੀਂ ਵੀ ਬਾਈ ਯਾਰ ਬਾਈ ਬਣਿਆ ਕਰੋ ਯਾਰ, ਹਨਾ।
ਨਹੀਂ ਕਹਿਣਾ,
ਤੇ ਉਮੀਦ ਇਹੀ ਆ ਵੀ ਉਹ ਦਿਲੋਂ ਕਰਨਗੇ ਆਪੇ। ਜਿਹੜਾ ਬੰਦਾ ਦਿਲੋਂ ਤੁਹਾਡਾ ਕਰੇਗਾ ਨਾ, ਉਹ ਬੰਦਾ ਦਿਲੋਂ ਹੀ ਕਰ ਰਿਹਾ, ਪਰ ਜਿਹੜਾ ਦਿਮਾਗ ਨਾਲ ਕਰੇਗਾ ਨਾ, ਉਹ ਤੁਹਾਡੇ ਫੋਲੋਵਰਾਂ ਤੱਕ ਹੈ ਸਿਰਫ, ਦਿਲ ਤੋਂ ਨਹੀਂ ਆ।
ਹਾਂ ਸਹੀ ਗੱਲ
ਤੇ ਦਿਲ ਤੋਂ ਵਾਲੇ ਬੰਦੇ ਨਾ ਤੁਹਾਡੇ ਨਾਲ ਦਿਲ ਤੋਂ ਚੱਲਣਗੇ, ਦਿਮਾਗ ਤੋਂ ਨਹੀਂ। ਤੁਸੀਂ ਇੱਕ ਚੀਜ਼ ਹੋਰ ਵੀਰਾ ਵੀਰਾ ਕਰਕੇ ਜਾਣ ਜਾਣ ਕਹਿ ਕੇ ਨਾ ਮੈਂ ਤੁਹਾਡੇ ਤੋਂ ਸਟੋਰੀਆਂ ਪਵਾ ਲਾਂਗਾ, ਹੈਨਾ, ਪਰ ਅੱਗੇ ਤੱਕ ਆਪਾਂ ਇਕੱਠੇ ਨਹੀਂ ਚੱਲ ਸਕਦੇ ਵੀਰੇ।
ਵੀਰੇ, ਸਹੀ ਗੱਲ ਬਿਲਕੁਲ ਨਹੀਂ ਇਕੱਠੇ ਰਹਿ ਸਕਦੇ ਬਿਲਕੁਲ।
ਬੜੀ ਛੇਤੀ ਬੰਦੇ ਦੇ ਪਤਾ ਲੱਗ ਜਾਂਦਾ।
ਸਹੀ ਗੱਲ ਹੈ ਜੀ।
ਜਸ, ਤੁਹਾਡੇ ਨਾਲ ਵੀ ਇਦਾਂ ਹੋਇਆ ਹੋਵੇਗਾ?
ਬਈ ਇੱਕ ਚੀਜ਼ ਆ, ਉਹੀ ਮੈਂ ਹੁਣੇ ਗੱਲ ਕਰਕੇ ਹਟਿਆ, ਇੰਨੇ ਇਨਫਲੂਐਂਸਰਾਂ ਨੂੰ ਮੈਸੇਜ ਕਰਨੇ, ਵੀਰੇ ਸਟੋਰੀ ਪਾ ਦਿਓ, ਮੈਂਸ਼ਨ ਕਰ ਦਿਓ, ਪੈਕ ਕਰ ਦਿਓ, ਤੇ ਬਈ ਸੀਨ ਤੱਕ ਨਹੀਂ ਹੁੰਦਾ ਸੀ ਮੈਸੇਜ।
ਆਸ ਤੇ ਬੈਠਦਾ ਸੀਗਾ।
ਆਸ ਵੀਰੇ ਹਫਤਾ ਹਫਤਾ ਇੱਕ ਇੱਕ ਵੀਕ ਰਹਿੰਦੀ ਸੀ, ਚੱਲ ਬਾਈ ਬਿਜ਼ੀ ਆ, ਚੱਲ ਨਹੀਂ ਯਾਰ ਕੋਈ ਨਹੀਂ, ਦੇਖ ਲੈਣਗੇ, ਕਰ ਦੇਣਗੇ, ਰਿਪਲਾਈ ਕਰ ਦੇਣਗੇ। ਪਰ ਜਦੋਂ
ਤੇ ਜਦੋਂ ਉਹ ਦਿਲ ਟੁੱਟਦਾ, ਉਹ ਬੰਦੇ ਦੇ ਫਿਰ ਦਿਮਾਗ 'ਚ ਕੀ ਆਉਂਦਾ?
ਵੀਰੇ ਕਈ ਵਾਰੀ ਤੇ ਇਸ ਤਰ੍ਹਾਂ ਇਸ ਤਰ੍ਹਾਂ ਡੀਮੋਟਿਵ ਬੰਦਾ ਹੋ ਜਾਂਦਾ ਆ ਕਿ ਕੰਮ ਕਰਨ ਨੂੰ ਮਨ ਨਹੀਂ ਕਰਦਾ।
ਹੂੰ।
ਹੁਣ ਇੱਕ ਜੇ ਮੈਨੂੰ ਵੀਰੇ ਕੋਈ ਜੇ ਕੋਈ ਮੈਂਸ਼ਨ ਕਰਦਾ ਆ ਤੇ ਮੇਰੇ ਮੈਂਸ਼ਨ ਇੱਕ ਬੈਕ ਕਰਨ ਨਾਲ ਵੀਰੇ ਉਹ ਜਿਹਦੀ ਉਹਦੇ ਚਿਹਰੇ ਤੇ ਖੁਸ਼ੀ ਆ ਨਾ ਬਈ, ਉਹਦਾ ਕੋਈ ਅੰਦਾਜ਼ਾ ਨਹੀਂ ਲਾ ਸਕਦਾ। ਤੇ ਮੈਂ ਇਹ ਇਹ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਆ, ਤੇ ਅਸੀਂ ਪੈਸੇ ਵੱਲ ਨਾ ਵੇਖੀਏ, ਕਰ ਦਿਆ ਕਰੋ ਯਾਰ, ਕੋਈ ਕੁਛ ਨਹੀਂ ਚਾਹੁੰਦਾ ਵੀਰੇ।
ਇੱਕ ਚੀਜ਼ ਹੋਰ, ਤੁਸੀਂ ਗੱਲ ਕੀਤੀ ਨਾ, ਮੈਂ ਇੱਕ ਚੀਜ਼ ਪੁੱਛਦਾ, ਇੰਸਟਾਗ੍ਰਾਮ ਆਪਾਂ ਨੂੰ ਪੈਸੇ ਦਿੰਦਾ?
ਹੂੰ। ਬਈ ਇੰਸਟਾਗ੍ਰਾਮ ਨਹੀਂ ਪੈਸੇ ਕੋਈ ਦਿੰਦਾ ਸਾਨੂੰ, ਨਾ ਹਜੇ ਕੋਈ ਸ਼ੁਰੂ ਹੋਇਆ। ਗੱਲਾਂ ਨੂੰ ਬਥੇਰੀਆਂ ਗੱਲਾਂ ਨੂੰ ਬਥੇਰੀਆਂ ਗੱਲਾਂ ਕਰਦੇ ਲੋਕੀ, ਲੋਕੀ ਤਾਂ ਕਹਿੰਦੇ ਆ ਜੀ
ਨਹੀਂ ਦਿੰਦਾ ਨਾ। ਆਪਣੇ ਪੈਸੇ ਪਤਾ ਉਸ ਕੀ ਨੇ ਇੰਸਟਾਗ੍ਰਾਮ ਤੇ?
ਹਾਂ
ਆਪਣੇ ਜਿਹੜੇ ਉਹ ਇੱਕ ਲਾਈਕ ਹੁੰਦੇ ਨੇ ਨਾ, ਜਿਹੜੇ ਲਾਈਕ ਹੁੰਦੇ ਨੇ, ਉਹ ਆਪਣੇ ਪੈਸੇ ਨੇ ਅੱਜ ਦੇ ਦੌਰ ਤੇ।
ਬਿਲਕੁਲ
ਤੁਸੀਂ ਉਹ ਆਪਣੇ ਪੈਸੇ ਹੀ ਕਮਾ ਰਹੇ ਹੋ, ਠੀਕ ਆ।
ਬਿਲਕੁਲ ਵੀਰੇ, ਸਾਡਾ ਇੰਨਾ ਲੋਕਾਂ ਨੇ ਸਾਨੂੰ ਪਿਆਰ ਕੀਤਾ, ਉਹ ਕੀ ਆ, ਰੋਟੀ ਤਾਂ ਗੁਰੂ ਦਿੰਦਾ ਹੀ ਆ।
ਤੇ ਜਦੋਂ ਫਿਰ ਚੜ ਜਾਂਦੇ ਆ, ਫਿਰ ਹੰਕਾਰ ਆਪਾਂ ਨੂੰ ਕਿਉਂ?
ਵੀਰੇ ਹੰਕਾਰ ਇੱਕ ਇਹੋ ਜਿਹਾ ਸ਼ਬਦ ਆ ਕਿ ਜਿਸ ਦੇ ਵਿੱਚ ਆ ਜਾਵੇ ਉਹ ਫਿਰ ਲੱਖਾਂ ਤੋਂ ਕੱਖਾਂ ਦੇ ਹੁੰਦੇ ਸਮਾਂ ਨਹੀਂ ਲੱਗਦਾ।
ਹੂੰ
ਬਈ ਮੈਂ ਇੱਕ ਚੀਜ਼ ਕਹਿੰਦਾ ਆ, ਜੇ ਪਰਮਾਤਮਾ ਚੜਾਉਣਾ ਜਾਣਦਾ, ਲਾਹਣਾ ਵੀ ਜਾਣਦਾ ਆ।
ਹੂੰ।
ਜੇ ਸਾਨੂੰ ਪਰਮਾਤਮਾ ਨੇ ਸਕਸੈਸ ਦਿੱਤੀ, ਕਿ ਤੁਹਾਨੂੰ ਕੀ ਲੱਗਦਾ ਪਰਮਾਨੈਂਟ ਹੀ ਹੋ ਗਿਆ?
ਜੇ ਜੱਸੇ ਨਾਲ ਅੱਜ ਮਾੜਾ ਕਰ ਰਹੇ ਆ ਨਾ ਕੋਈ, ਤਾਂ ਇਹ ਚੀਜ਼ ਭੁੱਲ ਲਓ, ਕਿਉਂਕਿ ਟਾਈਮ ਜੱਸੇ ਦਾ ਵੀ ਆਉਣਾ ਹੈ।
ਸਮਾਂ ਆ ਵੀਰੇ। ਵੀਰੇ ਇੱਕ ਚੀਜ਼ ਮੈਂ ਗੱਲ ਕਰਨੀ ਆ, ਬਾਈ ਦਸੰਬਰ ਨੂੰ ਮੇਰੇ ਫਾਦਰ ਸਾਹਿਬ ਐਕਸਪਾਇਰ ਹੋਏ ਆ।
ਹੂੰ ਹੂੰ ਹੂੰ
ਉਸ ਤੋਂ ਉਸ ਚੀਜ਼ ਤੋਂ ਬਾਅਦ ਮੈਂ
ਹੂੰ।
ਇੰਨਾ ਕੁ ਜ਼ਿਆਦਾ ਵੀਰੇ ਆਪਣੇ ਆਪ ਨੂੰ ਨਾ ਕੰਮ ਕਰਨ ਨੂੰ ਦਿਲ ਕਰਦਾ ਸੀ ਨਾ ਕੁਛ ਇਹ ਚੀਜ਼ ਦਾ। ਪੰਜ ਲੱਖ ਤੀਹ ਹਜ਼ਾਰ ਫੋਲੋਵਰ ਸੀ ਤੇ ਬੈਕ ਆਉਣੇ ਸ਼ੁਰੂ ਹੋ ਗਏ। ਚਲੋ ਉਸ ਚੀਜ਼ ਦਾ ਨਹੀਂ ਹੈ, ਸਾਡੀ ਮਿਹਨਤ ਹੈ, ਅਸੀਂ ਕਰਾਂਗੇ ਫਿਰ ਕਰ ਲਾਂਗੇ, ਜੇ ਸ਼ੁਰੂ ਤੋਂ ਕਰ ਸਕਦੇ ਹਾਂ ਤੇ ਫਿਰ ਇਹ ਵੀ ਲਾ ਸਕਦੇ ਹਾਂ।
ਜੱਸੇ, ਤੁਸੀਂ ਨਾ ਆਪਣੇ ਡੈਡੀ ਦੀ ਗੱਲ ਤੇ ਇਮੋਸ਼ਨਲੀ ਹੋ ਰਹੇ ਹੋ, ਹੈਨਾ? ਇੱਕ ਚੀਜ਼ ਪੁੱਛਦਾ, ਡੈਡੀ ਨਾਲ ਪਿਆਰ ਕਹਿੰਦੇ ਆ ਨਾ ਵੀ ਕੁੜੀ ਨਾਲ ਹੁੰਦਾ, ਪੈਸੇ ਨਾਲ ਹੁੰਦਾ, ਪਿਆਰ ਇਹਨਾਂ ਨਾਲ ਨਹੀਂ ਯਾਰ, ਪਿਆਰ ਆਪਣੇ ਮਾਂ-ਬਾਪ ਨਾਲ ਵੀ ਹੁੰਦਾ ਨਾ ਕਦੇ ਨਾ ਕਦੇ।
ਬਈ ਬਾਅਦ ਚ ਪਤਾ ਲੱਗਦਾ ਆ ਇਹ ਚੀਜ਼ ਦਾ।
ਜਦੋਂ ਤੁਹਾਡੇ ਮਾਂ-ਬਾਪ ਚਲੇ ਜਾਂਦੇ ਆ, ਉਸ ਟਾਈਮ ਤੇ ਸੋਚਦੇ ਹੋ, ਇਕੱਲੇ ਹੁੰਦੇ ਹੋ ਨਾ?
ਕਹਿਣ ਦੀ ਇੱਕ ਕਿਸੇ ਨੂੰ ਕਹਿ ਨਹੀਂ ਸਕਦੇ ਬਸ, ਪਤਾ ਕਿਉਂ? ਕਿਉਂਕਿ ਇਹ ਨਾ ਹੋ ਜਾਏ ਵੀ ਮੁੰਡਾ ਰੋ ਦੇ, ਮੁੰਡਾ ਰੋ ਨਹੀਂ ਸਕਦਾ।
ਪਤਾ ਕੀ ਚੀਜ਼ ਹੈ ਵੀਰੇ, ਜਿਹੜਾ ਇੱਕ ਪਿਓ ਹੁੰਦਾ ਨਾ,
ਹੂੰ
ਉਹ ਪਿੱਛੇ ਖਲੋਤਾ ਹੀ ਬਹੁਤ ਹੁੰਦਾ ਆ। ਪੈਸੇ ਤਾਂ ਇੱਕ ਬੜੀ ਬਾਹਰ ਦੀ ਗੱਲ ਆ, ਇਹ ਬਾਅਦ ਚ ਪਤਾ ਲੱਗਦਾ ਆ ਜਿਹਦੇ ਤੁਰ ਜਾਂਦੇ ਆ। ਸੇਵਾ ਕਰ ਲਿਆ ਕਰੋ ਯਾਰ।
ਅੱਛਾ ਅਸੀਂ ਚਲੋ ਆਪਾਂ ਸਾਰੀ ਚੀਜ਼ਾਂ ਛੱਡਦੇ ਹਾਂ। ਆ ਮੈਨੂੰ ਇੱਕ ਚੀਜ਼ ਦੱਸ ਦਿਓ ਯਾਰ ਅੱਜ ਤਾਂ ਹੈ ਨਾ ਵੀ ਤੁਸੀਂ ਵੀਡੀਓ ਸੋਨਾ ਬੜਾ ਪਾਇਆ ਹੁੰਦਾ ਹੱਥ ਤੇ ਵੀ ਹੈ ਨਾ, ਅੰਗੂਠੀਆਂ ਕੜੀਆਂ, ਚੱਕਰ ਕੀ ਹੈ?
ਬਸ ਦੁਨੀਆ ਦਾ ਪਿਆਰ ਪਿਆਰ ਹੀ ਕਮਾਉਂਦੇ ਆ ਜੀ, ਦੁਨੀਆ ਦਾ ਪਿਆਰ ਹੈ ਬਸ।
ਹੈਂ ਪਿਆਰ ਸੋਨੇ ਨਾਲ?
ਸ਼ੌਂਕ ਬਹੁਤ ਹੈ ਸੋਨੇ ਦਾ।
ਯਾਰ ਮੈਂ ਵੀ ਇਹੋ ਜਿਹਾ ਪਿਆਰ ਕਮਾਉਣਾ ਚਾਹੂੰਗਾ, ਜੇ ਤੁਸੀਂ ਵੀ ਕਮਾਉਣਾ ਨਾ ਜੱਸੇ ਨਾਲ ਕਰੋ ਗੱਲਬਾਤ।
ਹਾਂ। ਨਹੀਂ, ਸ਼ੌਂਕ ਬਹੁਤ ਹੈ ਸੋਨੇ ਦਾ, ਵਾਹਿਗੁਰੂ ਦਿੰਦਾ ਵੀ ਆ, ਨੀਤਾਂ ਸੱਚੀਆਂ ਵਾ, ਮਾਲਕ ਦਿੰਦਾ ਆ, ਕਰਦਾ ਆ।
ਹਾਂ
ਤੇ ਕਈ ਇਸ ਤਰ੍ਹਾਂ ਦਾ ਸਮਾਂ ਵੀ ਸੀ ਚਾਂਦੀ ਵੀ ਨਹੀਂ ਸੀ ਪਾਈ, ਅੱਜ ਵਾਹਿਗੁਰੂ ਨੇ ਇੱਥੋਂ ਤੱਕ ਲੈ ਕੇ ਆਂਦਾ, ਲੋਕਾਂ ਦੇ ਪਿਆਰ ਨਾਲ ਲੈ ਕੇ ਆਂਦਾ ਹੈ।
ਹੂੰ ਕਿ ਅੱਜ ਸੋਨਾ ਪਾਇਆ।
ਕੁਝ ਨਹੀਂ ਹੈ ਵੀਰੇ, ਅਸੀਂ ਕੁਝ ਵੀ ਨਹੀਂ ਅਸੀਂ, ਜੇ ਦੁਨੀਆ ਚਾਹਵੇ ਤੇ ਅਸੀਂ ਸਟਾਰ ਆ।
ਆਪਾਂ ਯਾਰ ਧਰਮ ਦੇ ਨਾਂ ਤੇ ਨਾ ਇੱਕ ਦੂਜੇ ਨੂੰ ਅੱਜ ਕੱਲ੍ਹ ਮਾੜਾ ਬੋਲਦੇ ਹਾਂ ਹੈ ਨਾ, ਮਜ਼ਾਕ ਉਡਾਉਂਦੇ ਹਾਂ ਵੀ ਕਈ ਬੰਦੇ ਨੇ, ਮੈਂ ਨਾਮ ਨਹੀਂ ਲੂੰਗਾ, ਕਈ ਵਾਰੀ ਮੈਨੂੰ ਮੈਨੂੰ ਵੀ ਨਾ ਹੈ ਛੋਟੇ ਹੁੰਦੇ ਸਕੂਲ 'ਚ ਵੀ ਹੁਣ ਵੀ ਸਰਦਾਰਾਂ ਦੇ ਬਾਰਾਂ ਵੱਜ ਜਾਂਦੇ ਨੇ, ਇਹ ਚੀਜ਼ ਮਜ਼ਾਕ 'ਚ ਸੁਣਨ ਨੂੰ ਮਿਲਦੀ ਸੀ ਹੈ ਨਾ।
ਹੂੰ ਬਿਲਕੁਲ। ਹੂੰ ਹੂੰ
ਮੁਸਲਮਾਨਾਂ ਨੂੰ ਐ ਕਹਿੰਦੇ ਆ ਵੀ ਇਹ ਤਾਂ ਕੁੜੀਆਂ ਚੱਕ ਲੈਂਦੇ ਸੀਗੇ ਹੈ ਨਾ, ਵੀ ਹਿੰਦੂਆਂ ਨੂੰ ਐਵੇਂ ਕਹਿੰਦੇ ਨੇ ਵੀ ਆ ਇਹ ਤਾਂ ਜ਼ਾਲਮ ਨੇ, ਪਰ ਯਾਰ ਸਾਰੇ ਹੈਗੇ ਤਾਂ ਇਨਸਾਨ ਨਾ।
ਹਾਂਜੀ ਹਾਂਜੀ ਵੀਰੇ, ਇੱਕ ਨਾ ਅੱਜ ਕੱਲ੍ਹ ਦਾ ਜਿਹੜਾ ਅੱਜ ਕੱਲ੍ਹ ਦਾ ਸਮਾਂ ਹੈ ਨਾ ਜਿਹੜਾ ਫੇਮਸ ਹੋਣ ਪਿੱਛੇ ਸਭ ਕੁਝ ਕਰਦੇ ਆ, ਧਰਮ ਦਾ ਸਹਾਰਾ ਲੈਂਦੇ ਆ, ਧਰਮ ਨੂੰ ਬਦਨਾਮ ਕਰਦੇ ਆ, ਪਬਲਿਕਸਿਟੀ ਚਾਹੁੰਦੇ ਆ, ਵਿਊਜ਼ ਮਿਲਦੇ ਆ।
ਹੂੰ
ਬਸ ਉਹਨਾਂ ਨੂੰ ਇਹ ਮਤਲਬ ਨਹੀਂ ਹੈਗਾ ਕਿ ਇਹਦਾ ਸਿੱਟਾ ਕੀ ਨਿਕਲ ਰਿਹਾ, ਬਸ ਫੇਮ ਮਿਲ ਰਿਹਾ, ਕਰ ਦੋ ਧਰਮ ਬਦਨਾਮ ਕਿਸੇ ਦਾ।
ਹੂੰ ਬੰਦੇ ਤਾਂ ਸਾਰੇ ਇੱਕ ਹੀ ਨੇ, ਖੂਨ ਤਾਂ ਸਾਰੇ, ਤੁਹਾਡੇ 'ਚ ਵੀ ਦਿਲ ਉਹੀ ਆ, ਮੇਰੇ 'ਚ ਵੀ ਦਿਲ ਉਹੀ ਆ, ਕੱਲ ਉਹਨਾਂ ਦਿਲਾਂ 'ਚ ਵੀ ਉਹ ਦਿਲ ਹੈ ਨਹੀਂ ਹੈ ਨਾ।
ਵੀਰੇ ਉਹੀ ਆ, ਉਹੀ ਆ। ਹੁਣ ਇੱਕ ਇੱਕ ਚੀਜ਼ ਹੈ ਵੀਰੇ, ਮੈਂ ਗੱਲ ਕਰਨਾ ਚਾਹੁੰਦਾ, ਤੁਹਾਡੇ ਚੈਨਲ ਰਾਹੀਂ ਕਰ ਕਰਨਾ ਚਾਹੁੰਦਾ।
ਹੂੰ ਜੀ
ਜਦੋਂ ਕੋਈ ਮੁਸਲਮਾਨ ਵੀਰ ਸਾਡੇ ਗੁਰਦੁਆਰਿਆਂ ਦੇ ਵਿੱਚ ਆ ਕੇ ਨਤਮਸਤਕ ਹੁੰਦਾ ਆ, ਅਸੀਂ ਬੜੇ ਖੁਸ਼ ਹੁੰਦੇ ਆ, ਅਸੀਂ ਫੋਟੋਆਂ ਸਪਰੇ ਕਰਕੇ ਨੈੱਟ ਤੇ ਪਾਉਂਦੇ ਆ।
ਹੂੰ ਹੂੰ ਜੀ ਹੂੰ
ਤੇ ਜਦੋਂ ਕੋਈ ਆਪਣਾ ਸਿੱਖ ਸਿੱਖ ਭਰਾ ਜਾਂ ਕੋਈ ਵੀ ਹੋਰ ਧਰਮ ਦਾ ਮਸਜਿਦ ਜਾ ਕੇ ਆਪਣੇ ਗੁਰੂ ਨਾਨਕ ਸਾਹਿਬ ਨੂੰ ਯਾਦ ਕਰਦਾ ਆ, ਤੇ ਅਸੀਂ ਸ਼ੰਕਾ ਕਿਉਂ ਕਰਦੇ ਇਸ ਚੀਜ਼ ਤੇ?
ਅਸੀਂ ਵੀ ਕਰ ਸਕਦੇ ਹਾਂ, ਅਸੀਂ ਵੀ ਖੁਸ਼ੀ ਸ਼ੇਅਰ ਤਾਂ ਕਰੀਏ।
ਕਿਉਂ ਨਹੀਂ ਕਰ ਸਕਦੇ? ਉਹ ਅਸੀਂ ਕਰਾਂਗੇ ਤੇ ਉਹਨੂੰ ਹੌਸਲਾ ਮਿਲੇਗਾ।
ਹੂੰ
ਅਸੀਂ ਵੀਰੇ, ਅਸੀਂ ਜੇ ਸਾਡੇ ਵੱਲੋਂ ਕਦਮ ਪੁੱਟ ਕੇ ਆ ਰਿਹਾ ਤੇ ਅਸੀਂ ਅੱਗੇ ਜੱਫੀ ਪਾਣੇ ਜਾਣਦੇ ਆ ਨਾ।
ਜਿਵੇਂ ਇੱਕ ਚੀਜ਼ ਤੁਸੀਂ ਬਹੁਤ ਸੋਹਣੀ ਆ, ਉਹ ਚੀਜ਼ ਨੂੰ ਦੇਖ ਕੇ ਨਾ ਰੂਹ ਖੁਸ਼ ਹੁੰਦੀ ਆ।
ਬਿਲਕੁਲ।
ਸੁਪਨਾ ਮੂਵੀ 'ਚ ਇੱਕ ਤੁਸੀਂ ਦੇਖਿਆ ਸੀ, ਦਿਖਾਇਆ ਵੀ ਗਿਆ ਆ ਕਿ ਮਸਜਿਦ ਦੇ ਅੰਦਰ ਮਹਾਰਾਜ ਦਾ ਸਰੂਪ ਪਿਆ ਆ, ਹੈਨਾ?
ਹਾਂਜੀ। ਹੂੰ। ਬਿਲਕੁਲ ਬਿਲਕੁਲ।
ਉਹ ਚੀਜ਼ ਕਿੰਨੀ ਸੋਹਣੀ ਹੈ।
ਵੀਰੇ, ਚੀਜ਼ ਹੀ ਚੀਜ਼ ਉਹਨਾਂ ਨੇ ਇੱਕ ਐਡਾ ਸੋਹਣਾ ਮੈਸੇਜ ਦਿੱਤਾ ਹੈ, ਪਰ ਅੱਜ ਕੱਲ੍ਹ ਦੇ ਲੋਕ ਤਾਂ ਵੀ ਨਹੀਂ ਸਮਝ ਸਕੇ।
ਹੂੰ।
ਅੱਜ ਕੱਲ੍ਹ ਦਾ ਜਿਹੜਾ ਅੱਜ ਕੱਲ੍ਹ ਦਾ ਸਮਾਂ ਹੈ ਨਾ, ਜਿਹੜਾ ਜਿਹੜਾ ਵੀਰੇ ਪਹਿਲਾ ਸਮਾਂ ਸੀ ਨਾ, ਪਹਿਲੋਂ ਸ਼ੰਕਾ ਨਹੀਂ ਸੀ।
ਤੇ ਕੋਈ ਵੈਸੇ ਅੱਜ ਅੱਜ ਤੁਸੀਂ ਇੱਕ ਵੀਡੀਓ ਪਾਈ ਹੈ, ਤੁਸੀਂ ਉਹ ਬੋਲ ਕੇ ਵੀ ਦੱਸ ਰਹੇ ਸੀ, ਤੁਹਾਨੂੰ ਯਾਦ ਤਾਂ ਹੋਏਗੀ।
ਹਾਂਜੀ ਹਾਂਜੀ ਹਾਂਜੀ। ਉਹ ਇੱਕ ਡਾਇਲੋਗ ਇਹੋ ਜਿਹਾ ਆ, ਕਹਿੰਦੇ ਆ ਕਿ ਜ਼ਿੰਦਗੀ ਮੇਂ ਕੁਝ ਸੀਖਨੇ ਕੇ ਲਿਏ ਟੂਟਣਾ ਜ਼ਰੂਰੀ ਹੈ।
ਹੂੰ
ਇੱਕ ਦੋ ਸ਼ਬਦਾਂ ਦੇ ਵਿੱਚ ਉਹਨੇ ਇੱਕ ਇਹੋ ਜਿਹੀ ਗੱਲ ਕਹੀ ਆ ਕਿ ਜੇ ਤੁਸੀਂ ਟੁੱਟ ਕੇ ਨਾ ਨਾ ਸਮਝੇ ਜੋਤ ਵੀਰੇ, ਜੇ ਅਸੀਂ ਟੁੱਟ ਕੇ ਨਾ ਸਮਝੀਏ ਨਾ, ਤੇ ਫਿਰ ਅਸੀਂ ਅੱਜ ਵੀ ਮੂਰਖ ਹੀ ਹਾਂ।
ਹੂੰ। ਅੱਜ ਵੀ ਹੋਰ।
ਤੁਸੀਂ ਇੰਨੇ ਲੋਕਾਂ ਦਾ ਸਾਥ ਦਿੱਤਾ ਆ,
ਹੂੰ
ਮੈਨੂੰ ਤੁਸੀਂ ਚੈਨਲ ਤੇ ਲੈ ਕੇ ਆਏ ਜੇ, ਇੰਨੇ ਇੰਨੇ ਲੋਕ ਤੁਸੀਂ ਇਹ ਚੇਅਰ ਤੇ ਬਿਠਾਏ ਆ, ਅੱਜ ਤੁਹਾਡਾ ਗਾਣਾ ਆਇਆ ਤੇ ਮੈਨੂੰ ਨਹੀਂ ਲੱਗਦਾ ਤੁਹਾਨੂੰ ਕਹਿਣ ਦੀ ਲੋੜ ਆ।
ਹੂੰ।
ਬਈ ਵੀਰੇ ਨੇ ਬੜਾ ਬੜਾ ਕੁਝ ਕੀਤਾ ਸਾਰਿਆਂ ਲਈ, ਤੇ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਕਹਿਣ ਦੀ ਲੋੜ ਆ।
ਨਹੀਂ। ਅੱਛਾ ਵੀਰੇ, ਮੈਂ ਇੱਕ ਚੀਜ਼ ਹੋਰ ਪੁੱਛਦਾ ਤੁਹਾਨੂੰ, ਜਿਹੜੀ ਤੁਸੀਂ ਇਹ ਲੁੱਕਸ ਹੈ ਨਾ ਸਾਰਾ ਕੁਝ ਕੀਤਾ, ਕਈ ਬੰਦੇ ਨਾ ਤੁਹਾਨੂੰ ਕਹਿੰਦੇ ਵੀ ਹੋਣੇ ਵੀ ਯਾਰ ਪਤਾ ਨਹੀਂ ਕੀ ਯਾਰ ਕਰੀ ਜਾਂਦਾ, ਅੱਜ ਕੱਲ੍ਹ ਦੁਨੀਆ 'ਚ ਪਤਾ ਨਹੀਂ ਕੀ ਚੱਲੀ ਜਾਂਦਾ, ਹੈ ਨਾ?
ਬਿਲਕੁਲ ਬਿਲਕੁਲ। ਜ ਹੂੰ
ਨੈਗੇਟਿਵਿਟੀ ਤਾਂ ਤੁਸੀਂ ਇੱਕ ਸਾਈਡ 'ਤੇ ਰੱਖ ਕੇ ਚੱਲੋ, ਕਿਉਂਕਿ ਜਿਹੜੀ ਵੀ ਹੋਰ ਦੁਨੀਆ ਤੁਹਾਨੂੰ ਦੇਖ ਰਹੀ ਹੈ, ਤੁਸੀਂ ਉਹਨਾਂ ਨੂੰ ਕੀ ਕਹੋਗੇ ਵੀ ਇਹ ਚੀਜ਼ ਨੂੰ ਕਿਵੇਂ ਤੁਸੀਂ ਡੀਲ ਕੀਤਾ ਤੇ ਤੁਸੀਂ ਉਹਨਾਂ ਲਈ ਕੀ ਮੈਸੇਜ ਦੋਗੇ?
ਸਿਰਫ ਇੱਕ ਚੀਜ਼ ਆ, ਜੇ ਸਾਡੇ ਅੰਦਰ ਕਿਸੇ ਵੀ ਚੀਜ਼ ਦਾ ਟੈਲੈਂਟ ਹੈ ਨਾ, ਉਹਨੂੰ ਜ਼ਰੂਰ ਪਰਦੇ ਅੱਗੇ ਲੈ ਕੇ ਆਓ, ਉਹਨੂੰ ਪ੍ਰੈਜ਼ੈਂਟ ਕਰੋ ਚੀਜ਼ ਨੂੰ, ਬਿਨਾਂ ਇਹ ਸੋਚੇ ਕਿ ਦੁਨੀਆ ਕੀ ਕਹੂਗੀ।
ਹੂੰ ਹੂੰ ਹੂੰ।
ਇਹ ਦੁਨੀਆ ਦਾ ਦੁਨੀਆ ਤਾਂ ਚੰਗਿਆਂ ਨੂੰ ਵੀ ਨਹੀਂ ਛੱਡਦੀ, ਹਨਾ? ਤੁਸੀਂ ਇਹ ਦੁਨੀਆ ਦਾ ਸ਼ਬਦ ਸਾਈਡ ਤੇ ਕਰ ਦਿਓ ਤੇ ਇੱਕ ਆਪਣੀ ਇਹੋ ਜਿਹੀ ਪਰਫਾਰਮੈਂਸ ਦੇ ਦਿਓ ਨਾ ਕਿ ਦੁਨੀਆ ਰਹਿੰਦੀ ਤੱਕ ਯਾਦ ਰਹੇ।
ਜੈਸੇ ਵੀ ਤੁਸੀਂ ਕਵਾਲੀਆਂ ਕਰਦੇ ਸੀ ਨਾ ਪਹਿਲਾਂ, ਤੇ ਕਵਾ ਜੇ ਕੋਈ ਹੈਗੀ ਤਾਂ ਸਾਨੂੰ ਵੀ ਯਾਰ ਕਵਾਲੀ ਤੇ ਮਾੜਾ ਜਿਹਾ ਉਹ ਦੱਸ- ਦੱਸੋ ਤਾਂ ਸਹੀ।
ਹਾਂ ਬਿਲਕੁਲ ਭਾਈ, ਮੈਨੂੰ ਬਹੁਤ ਸ਼ੌਂਕ ਹੁੰਦਾ ਸੀ। ਉਹ ਇੱਕ ਇਸ ਤਰ੍ਹਾਂ ਦੀ ਚੀਜ਼ ਸੀ ਕਿ ਗੁਰਦਾਸ ਮਾਨ ਸਾਹਿਬ ਦੀ ਸੀ ਕਿ ਉਹਦੇ ਵਿੱਚ रातों को उठ उठ कर जिनके लिए हम रोते हैं वो अपने मकानों में आराम से सोते हैं।
ਹੂੰ ਜੀ। ਹੂੰ।
ਉਹ ਕਵਾਲੀ ਨੇ ਇੱਕ ਮੈਨੂੰ ਇਹੋ ਜਿਹੀ ਪਛਾਣ ਦਿੱਤੀ ਕਿ ਅੱਜ ਤੱਕ ਮੈਂ ਚੱਲ ਰਿਹਾ, ਅੱਜ ਤੱਕ।
ਅੱਜ ਤੱਕ ਚੱਲ ਰਹੇ।
ਮੈਂ ਸਕੂਲ ਤੋਂ ਵੀ ਰਿਹਾ ਉਹ ਚੀਜ਼ ਤੋਂ।
ਹੂੰ। ਅੱਛਾ, ਜਾਂਦੇ ਜਾਂਦੇ ਸਾਡੇ ਪਲੇਟਫਾਰਮ ਰਾਹੀਂ ਆਪਣੇ ਫੈਨ ਜਾਂ ਫਿਰ ਵਿਊਜ਼ਰਸ ਨੂੰ ਕੁਝ ਕਹਿਣਾ ਚਾਹੋਗੇ?
ਬਈ ਸਾਰਿਆਂ ਨੂੰ ਦਿਲੋਂ ਰਿਸਪੈਕਟ ਆ, ਦਿਲੋਂ ਧੰਨਵਾਦ ਜਿਹੜੇ ਪਿਆਰ ਕਰਦੇ ਆ। ਚੰਗੇ ਚੰਗੀਆਂ ਚੀਜ਼ਾਂ ਲੈ ਕੇ ਆਉਂਦੇ ਰਵਾਂਗੇ, ਸਪੋਰਟ ਬਣਾਈ ਰੱਖਿਓ ਤੇ ਚੰਗਾ ਕੰਮ ਕਰਿਓ, ਚੰਗੀ ਉਮੀਦ ਨਾ ਕਰਿਓ, ਬਾਬਾ ਭਲੀ ਕਰੇ।
ਬਾਬਾ ਭਲੀ ਕਰੇ ਕਿ Jassa chaouhan ਭਲੀ ਕਰੇ, ਕਿਉਂਕਿ ਇਹ ਵੀ ਬਾਬਾ ਬਣਿਆ ਹੋਇਆ ਇਸ ਵੇਲੇ।
ਬਸ ਜੀ,
ਸੋ ਬਹੁਤ ਬਹੁਤ ਧੰਨਵਾਦ ਜੱਸਾ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਧੰਨਵਾਦ ਜੀ। Thank you so much, thank you so much, thank you so much, thank you so much.
ਸੋ ਇਸ ਸਾਡੇ Jassa chaouhan ਫੇਰ ਲੈ ਕੇ ਆਵਾਂਗੇ ਜੀ ਸਿਤਾਰੇ ਦੇ ਨਾਲ। ਸਾਨੂੰ ਦਿਓ ਇਜਾਜ਼ਤ ਤੇ ਸਤਿ ਸ਼੍ਰੀ ਅਕਾਲ।